ਜਦੋਂ ਅਸੀਂ ਨਵੇਂ ਲੇਬਰ ਕੋਡ ਦੀ ਗੱਲ ਕਰਦੇ ਹਾਂ ਤੇ ਉਹਨਾਂ ਦਾ ਕਹਿਣਾ ਹੈ ਕਿ ਹਫ਼ਤੇ ਦੇ ਵਿੱਚ 3 ਦਿਨ ਛੁੱਟੀ ਤੇ 4 ਦਿਨ ਕੰਮ। ਜੀ ਬਿਲਕੁਲ, ਕਿਰਤ ਮੰਤਰਾਲੇ ਨੇ ਨਵਾਂ ਲੇਬਰ ਕੋਡ ਜਿਹੜਾ ਹੈ ਉਸ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਹੈ, ਜਿਸ ਦੇ ਤਹਿਤ ਕਿ ਇਹ ਨਵਾਂ ਲੇਬਰ ਕੋਡ ਜਿਹੜਾ ਹੈ, ਇਸ ਦੇ ਤਹਿਤ ਮੰਤਰਾਲੇ ਨੇ ਕਿਹਾ ਹੈ ਕਿ 12 ਘੰਟੇ ਦੇ ਕੰਮ ਦੇ ਸ਼ਡਿਊਲ ਦੇ ਵਿੱਚ ਅੰਤਰਾਲ ਜਿਹੜੇ ਨੇ ਉਹ ਜ਼ਰੂਰ ਤੇ ਜ਼ਰੂਰ ਸ਼ਾਮਲ ਹੋਣੇ ਚਾਹੀਦੇ ਨੇ। ਸਭ ਤੋਂ ਪਹਿਲਾਂ ਜਦੋਂ ਉਹਨਾਂ ਨੇ ਗੱਲ ਕੀਤੀ ਕਿ ਇਹ ਅੰਤਰਾਲ ਜਿਹੜੇ ਨੇ ਉਹ ਵੱਖ-ਵੱਖ ਹੋ ਸਕਦੇ ਨੇ, ਸਭ ਤੋਂ ਪਹਿਲਾਂ ਭੋਜਨ ਦੀ ਗੱਲ ਕਰਦੇ ਹਾਂ ਤੇ ਫਿਰ ਚਾਹ ਦੇ, ਆਰਾਮ ਦੀ, ਤੇ ਨਾਲ ਦੀ ਨਾਲ ਜਦੋਂ ਇਹ ਸਮਾਂ ਹੋ ਜਾਂਦਾ ਤੇ ਕੋਈ ਹੋਰ ਨਿਰੰਤਰ ਕੰਮ ਜਿਹੜਾ ਹੈ ਉਹ ਨਹੀਂ ਕੀਤਾ ਜਾਵੇਗਾ। ਜੇਕਰ ਕੋਈ ਨਿਰਧਾਰਿਤ ਘੰਟਿਆਂ ਤੋਂ ਵੱਧ ਕੰਮ ਕਰਦਾ ਹੈ ਤਾਂ ਉਸ ਨੂੰ ਓਵਰ ਟਾਈਮ ਦੇ ਲਈ ਦੁੱਗਣੀ ਦਰ ਤੇ ਕੀਮਤ ਜਿਹੜੀ ਹੈ ਉਹ ਅਦਾ ਕਰਨੀ ਜ਼ਰੂਰੀ ਬਣਦੀ ਹੈ। ਇਹ ਆਰਾਮਦਾਇਕ ਕੰਮ ਦਾ ਸਮਾਂ ਸਾਰਣੀ ਕਾਮਿਆਂ ਦੇ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਸਾਬਤ ਹੋਵੇਗਾ, ਕਿਉਂਕਿ ਬਹੁਤ ਸਾਰੇ ਲੋਕ ਆਪਣੇ ਪਰਿਵਾਰਾਂ ਦੇ ਨਾਲ ਸਮਾਂ ਬਿਤਾਉਣ ਜਾਂ ਆਰਾਮ ਕਰਨ ਦੇ ਲਈ 3 ਦਿਨ ਦੀ ਛੁੱਟੀ ਚਾਹੁੰਦੇ ਨੇ। ਦੇਸ਼ ਦੇ ਜ਼ਿਆਦਾਤਰ ਦਫ਼ਤਰਾਂ ਦੇ ਵਿੱਚ ਲੋਕ ਹਫ਼ਤੇ ਦੇ ਵਿੱਚ 5 ਦਿਨ ਕੰਮ ਕਰਦੇ ਨੇ ਤੇ 2 ਦਿਨ ਜਿਹੜੇ ਨੇ ਉਹਨਾਂ ਨੂੰ ਉਹ ਵੀਕਐਂਡ ਦੇ ਮਿਲਦੇ ਨੇ। ਹਾਲਾਂਕਿ ਹਾਲ ਹੀ ਵਿੱਚ ਲਾਗੂ ਕੀਤੇ ਗਏ ਨਵੇਂ ਕਿਰਤ ਕੋਡ ਨੇ ਕਾਮਿਆਂ ਨੂੰ ਕਾਫੀ ਲਚਕਤਾ ਪ੍ਰਦਾਨ ਕੀਤੀ ਹੈ, ਜਿਸ ਦੇ ਤਹਿਤ ਕਿ ਹੁਣ ਉਹ 4 ਦਿਨ ਕੰਮ ਕਰਨਗੇ ਤੇ 3 ਦਿਨ ਜਿਹੜਾ ਹੈ ਉਹਨਾਂ ਨੂੰ ਆਰਾਮ ਮਿਲੇਗਾ ਔਰ ਕੰਮ ਦੀ ਸੀਮਾ ਜਿਹੜੀ ਹੈ ਉਹ ਵੀ 12 ਘੰਟੇ ਦੀ ਹੋਵੇਗੀ ਔਰ ਉਹਨਾਂ ਨੂੰ ਪੂਰੇ ਆਰਾਮ ਕਰਨ ਦੇ ਲਈ ਚਾਹ ਦੀ ਬ੍ਰੇਕ ਔਰ ਨਾਲ ਦੀ ਨਾਲ ਜਦੋਂ ਅਸੀਂ ਖਾਣਾ ਖਾਣ ਦੀ ਗੱਲ ਕਰਦੇ ਉਸ ਦੀ ਬ੍ਰੇਕ ਤੇ ਉਸ ਦੇ ਤਹਿਤ ਕੋਈ ਵੀ ਕੰਮ ਉਹਨਾਂ ਨੂੰ ਨਹੀਂ ਦਿੱਤਾ ਜਾਵੇਗਾ। ਇਸ ਤਹਿਤ ਉਹ ਹਫ਼ਤੇ ਦੇ ਵਿੱਚ ਹੁਣ 4 ਦਿਨ ਰੋਜ਼ਾਨਾ 12 ਘੰਟੇ ਕੰਮ ਕਰ ਸਕਦੇ ਨੇ, ਬਾਕੀ 3 ਦਿਨ ਪੂਰੀ ਤਨਖਾਹ ਤੇ ਉਹਨਾਂ ਨੂੰ ਛੁੱਟੀ ਮਿਲ ਸਕਦੀ ਹੈ। ਔਰ ਜਦੋਂ ਕਿਰਤ ਮੰਤਰਾਲੇ ਦੀ ਗੱਲ ਕਰਦੇ ਹਾਂ ਤੇ ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਪੋਸਟ ਕਰਕੇ ਕਿਰਤ ਕੋਡ ਦੇ ਨਾਲ ਜੁੜੀਆਂ ਅਫਵਾਹਾਂ ਨੂੰ ਦੂਰ ਕਰ ਦਿੱਤਾ ਹੈ। ਮੰਤਰਾਲੇ ਦੇ ਅਨੁਸਾਰ ਇਹ ਦੇਖਿਆ ਜਾ ਰਿਹਾ ਹੈ ਕਿ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਪੋਸਟ ਕਰ ਰਹੇ ਨੇ ਕਿ ਆਮ ਕੰਮ ਦੇ ਘੰਟੇ ਹੁਣ 12 ਘੰਟੇ ਕਰ ਦਿੱਤੇ ਗਏ ਨੇ, ਪਰ ਅਜਿਹਾ ਬਿਲਕੁਲ ਵੀ ਨਹੀਂ ਹੈ। ਕੁੱਲ ਕੰਮ ਦੇ ਘੰਟੇ 48 ਘੰਟੇ ਹੀ ਰਹਿਣਗੇ ਤੇ ਨਿਰਧਾਰਿਤ ਘੰਟਿਆਂ ਤੋਂ ਵੱਧ ਕੰਮ ਕਰਨ ਵਾਲੇ ਦੀ ਦੁੱਗਣੀ ਤਨਖਾਹ ਜ਼ਰੂਰ ਤੇ ਜ਼ਰੂਰ ਮਿਲੇਗੀ। ਔਰ ਜਦੋਂ ਅਸੀਂ ਗੱਲ ਕਰਦੇ ਹਾਂ 12 ਘੰਟੇ ਦੇ ਕੰਮ ਦੇ ਸ਼ਡਿਊਲ ਦੀ, ਤੇ ਇਸ ਦੇ ਵਿੱਚ ਅੰਤਰਾਲ, ਮੰਤਰਾਲੇ ਨੇ ਕਿਹਾ ਹੈ ਕਿ 12 ਘੰਟੇ ਦੇ ਕੰਮ ਦੇ ਸ਼ਡਿਊਲ ਦੇ ਵਿੱਚ ਅੰਤਰਾਲ ਜ਼ਰੂਰ ਤੇ ਜ਼ਰੂਰ ਸ਼ਾਮਲ ਹੋਣਗੇ, ਭਾਵ ਭੋਜਨ ਦੇ ਲਈ ਅੰਤਰਾਲ, ਚਾਹ ਦੇ ਲਈ ਆਰਾਮ ਲਈ ਸਮਾਂ ਹੋਵੇਗਾ ਤੇ ਕੋਈ ਨਿਰੰਤਰ ਕੰਮ ਉਸ ਸਮੇਂ ਦੇ ਵਿੱਚ ਨਹੀਂ ਕੀਤਾ ਜਾਵੇਗਾ। ਔਰ ਜੇਕਰ ਕੋਈ ਵੀ ਨਿਰਧਾਰਿਤ ਘੰਟਿਆਂ ਤੋਂ ਵੱਧ ਕੰਮ ਕਰਦਾ ਹੈ ਤੇ ਉਸ ਨੂੰ ਓਵਰਟਾਈਮ ਦੇ ਵਿੱਚ ਗਿਣਿਆ ਜਾਵੇਗਾ ਔਰ ਉਸ ਦੇ ਲਈ ਖਾਸ ਕਰਕੇ ਉਹਨਾਂ ਨੂੰ ਦੁੱਗਣੀ ਦਰ ਤੇ ਕੀਮਤ ਜਿਹੜੀ ਹੈ ਉਹ ਅਦਾ ਕੀਤੀ ਜਾਵੇਗੀ। ਇਹ ਆਰਾਮਦਾਇਕ ਕੰਮ ਦਾ ਸਮਾਂ ਸਾਰਣੀ ਕਾਮਿਆਂ ਦੇ ਲਈ ਲਾਭਦਾਇਕ ਹੈ, ਕਿਉਂਕਿ ਬਹੁਤ ਸਾਰੇ ਲੋਕ ਹੁਣ ਜਿਹੜੇ ਨੇ ਉਹ ਆਪਣੇ ਪਰਿਵਾਰਾਂ ਦੇ ਨਾਲ ਜ਼ਿਆਦਾ ਕਰਕੇ ਸਮਾਂ ਜਿਹੜਾ ਹੈ ਉਹ ਨਹੀਂ ਬਿਤਾ ਸਕਦੇ, ਜਿਸ ਕਰਕੇ ਕਿ ਉਹਨਾਂ ਨੂੰ ਆਰਾਮ ਕਰਨ ਦੇ ਲਈ 3 ਦਿਨ ਦੀ ਛੁੱਟੀ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਦੇ ਪੂਰੇ ਵੇਰਵੇ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਡਰਾਫਟ ਨਿਯਮਾਂ ਦੇ ਵਿੱਚ ਪ੍ਰਗਟ ਕੀਤੇ ਜਾਣਗੇ, ਜਦੋਂ ਇਹਨਾਂ ਨੂੰ ਲਾਗੂ ਕੀਤਾ ਜਾਵੇਗਾ। ਇਹ ਵਧਾਇਆ ਹੋਇਆ ਵੀਕਐਂਡ ਨੌਜਵਾਨ ਕਾਮਿਆਂ ਦੇ ਲਈ ਖਾਸ ਤੌਰ ਤੇ ਲਾਭਦਾਇਕ ਸਿੱਧ ਹੋਵੇਗਾ, ਕਿਉਂਕਿ ਉਹ ਇਹਨਾਂ ਦਿਨਾਂ ਦੀ ਵਰਤੋਂ ਵਿਦਿਅਕ ਕੋਰਸਾਂ ਨੂੰ ਅੱਗੇ ਵਧਾਉਣ ਦੇ ਲਈ ਕਰ ਸਕਦੇ ਨੇ। ਨਾਲ ਦੀ ਨਾਲ ਜੇਕਰ ਉਹ ਕੋਈ ਹੁਨਰ ਸਿੱਖਣਾ ਚਾਹੁੰਦੇ ਨੇ, ਉਸ ਦੇ ਲਈ ਇਹਨਾਂ ਦਿਨਾਂ ਦਾ ਇਸਤੇਮਾਲ ਕਰ ਸਕਦੇ ਨੇ, ਜੋ ਕਿ ਉਹਨਾਂ ਦੇ ਕਰੀਅਰ ਦੇ ਵਿੱਚ ਹੋਰ ਜ਼ਿਆਦਾ ਮਦਦਗਾਰ ਸਾਬਤ ਹੋ ਸਕੇ। ਔਰ ਨਾਲ ਦੀ ਨਾਲ ਬਹੁਤ ਸਾਰੇ ਦੇਸ਼ ਜਿਹੜੇ ਨੇ ਉਹ 4 ਦਿਨਾਂ ਦੇ ਕੰਮ ਵਾਲੇ ਹਫ਼ਤੇ ਦੇ ਨਾਲ ਪਹਿਲਾਂ ਹੀ ਪ੍ਰਯੋਗ ਕਰ ਰਹੇ ਨੇ। ਔਰ ਜਦੋਂ ਅਸੀਂ ਗੱਲ ਕਰਦੇ ਹਾਂ ਪ੍ਰੋਡਕਟਿਵਿਟੀ ਦੀ, ਜਦੋਂ ਇਹ ਸਵਾਲ ਪੁੱਛਿਆ ਜਾਂਦਾ ਹੈ ਕਿ ਪ੍ਰੋਡਕਟਿਵਿਟੀ ਕਦੋਂ ਵਧੀ? ਵਿਸ਼ਵ ਆਰਥਿਕ ਫੋਰਮ ਨੇ ਹਾਲ ਹੀ ਵਿੱਚ ਕਿਹਾ ਹੈ ਕਿ ਬ੍ਰਿਟੇਨ ਦੇ ਵਿੱਚ 2.7 ਮਿਲੀਅਨ ਤੋਂ ਵੱਧ ਕਾਮੇ ਜਾਂ ਫਿਰ ਕੁੱਲ ਕਰਮਚਾਰੀਆਂ ਦਾ 11% ਹੁਣ 4 ਦਿਨ ਕੰਮ ਕਰ ਰਹੇ ਨੇ। ਕੁਝ ਟ੍ਰਾਇਲ ਦੇ ਸੰਦਰਭ ਦੇ ਵਿੱਚ ਮਾਈਕਰੋਸਾਫਟ ਜਾਪਾਨ ਨੇ 2019 ਦੇ ਵਿੱਚ 4 ਦਿਨਾਂ ਦੇ ਕੰਮ ਵਾਲੇ ਹਫ਼ਤੇ ਦਾ ਪਾਇਲਟ ਤਿਆਰ ਕੀਤਾ ਸੀ। ਜਦੋਂ ਅਸੀਂ ਗੱਲ ਕਰਦੇ ਹਾਂ ਸ਼ੁੱਕਰਵਾਰ ਦੀ, ਸ਼ੁੱਕਰਵਾਰ ਨੂੰ ਦਫ਼ਤਰ ਬੰਦ ਕਰ ਦਿੱਤੇ ਗਏ ਤੇ ਮੀਟਿੰਗਾਂ ਦਾ ਸਮਾਂ ਜਿਹੜਾ ਹੈ ਉਹ ਵੀ ਅੱਧਾ ਕਰ ਦਿੱਤਾ ਗਿਆ ਔਰ ਨਤੀਜੇ ਵਜੋਂ ਉਤਪਾਦਕਾਂ ਦੇ ਵਿੱਚ 40% ਵਾਧਾ ਹੋਇਆ। ਯੂਕੇ ਦੇ ਇੱਕ ਟ੍ਰਾਇਲ ਦੇ ਵਿੱਚ 92% ਕੰਪਨੀਆਂ ਨੇ 4 ਦਿਨਾਂ ਦੇ ਕੰਮ ਦੀ ਯੋਜਨਾ ਨੂੰ ਜਾਰੀ ਰੱਖਿਆ, ਜਿਸ ਦੇ ਤਹਿਤ ਕਿ ਬਹੁਤ ਹੀ ਜ਼ਿਆਦਾ ਫਾਇਦਾ ਜਿਹੜਾ ਹੈ ਉਹ ਦੇਖਿਆ ਗਿਆ। ਉਤਪਾਦਕਾਂ ਤੇ ਕਰਮਚਾਰੀਆਂ ਦੋਨਾਂ ਦੀ ਸਿਹਤ ਦੇ ਵਿੱਚ ਸੁਧਾਰ ਵੀ ਹੋਇਆ ਔਰ ਨਾਲ ਦੀ ਨਾਲ ਜਿਹੜਾ ਹੈ ਉਹ ਪ੍ਰੋਡਕਟਿਵਿਟੀ ਵੀ ਹੋਰ ਜ਼ਿਆਦਾ ਵਧੀ। ਸੋ ਆਸ ਉਮੀਦ ਜਤਾਈ ਜਾ ਰਹੀ ਕਿ ਕਿਸ ਤਰੀਕੇ ਦੇ ਨਾਲ ਜੇਕਰ ਇਹ ਇਸ ਤਰੀਕੇ ਦੇ ਨਾਲ ਯੂਕੇ ਦੇ ਵਿੱਚ ਟ੍ਰਾਇਲ ਕੰਮ ਕੀਤਾ, ਸਹੀ ਤਰੀਕੇ ਦੇ ਨਾਲ ਕੰਮ ਕੀਤਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਲਾਗੂ ਕਰਨਾ ਇੱਕ ਤਾਂ ਉਤਪਾਦਕਤਾ ਨੂੰ ਹੋਰ ਜ਼ਿਆਦਾ ਵਧਾਉਣਾ ਤੇ ਨਾਲ ਦੀ ਨਾਲ ਕਰਮਚਾਰੀਆਂ ਦੀ ਸਿਹਤ ਲਈ ਵੀ ਬਹੁਤ ਜ਼ਿਆਦਾ ਮਦਦਗਾਰ ਸਾਬਤ ਹੋਵੇਗਾ।